ਲੈ ਵੀ ਮਿੱਤਰੋ, ਖੇੜੀ ਬ੍ਰਦਰ ਵਾਲੇ ਕਹਿੰਦੇ ਵੀ ਜੀਨ ਅਸੀਂ ਤੁਹਾਨੂੰ ਬਾਜ਼ਾਰ ਨਾਲੋਂ ਸਸਤੀ ਦੇ ਦਾਂਗੇ। ਕਿਉਂ ਬਈ?
ਮੈਂ ਕਿਹਾ ਗਰੰਟੀ ਆ ਜੀ, ਸਕਰੀਨਸ਼ਾਟ ਲੈ ਲਓ, ਬਾਜ਼ਾਰ 'ਚ ਪਤਾ ਕਰਕੇ ਆ ਜਾਓ।
ਹਾਂਜੀ।
ਔਰ ਸਸਤੀ ਪਤਾ ਕਿੰਨੀ?
ਹਾਂਜੀ।
ਸੌ ਰੁਪਿਆ ਸਸਤੀ ਨਹੀਂ, ਦੋ ਸੌ ਸਸਤੀ।
ਪੱਕਾ ਪੱਕਾ ਪੱਕਾ, ਬੋਰੇ ਵਾਲੀ ਹੋਣੀ, ਬੋਰੇ ਵਾਲੀ ਹੋਣੀ ਪੱਕਾ।
ਜੇ ਕਿਸੇ ਨੇ ਭਰਾ ਜੀ ਬੋਰੇ ਵਾਲੀ ਕਰਤੀ, ਹਾਂ ਵੇਚਦੇ ਨੇ ਲੋਕ, ਮੈਂ ਨਹੀਂ ਮਨਾ ਕਰਦਾ ਵੇਚਦੇ ਨਹੀਂ, ਵੇਚਦੇ ਨੇ, ਪ੍ਰੈਸ ਕਰਾ ਕੇ ਵੇਚਦੇ ਨੇ ਭਰਾ ਜੀ।
ਹਾਂ ਹਾਂ ਹੂੰ ਹਾਂ
ਪਰ ਸਾਡੇ ਕੋਲ ਜਿਹੜਾ ਆਰਟੀਕਲ ਨਾ, ਅਸੀਂ ਫੈਕਟਰੀ 'ਚ ਜੇ ਬੰਦਾ ਕੋਈ ਗਰੰਟੀ ਲਾਵੇ ਵੀ ਅਸੀਂ ਫੈਕਟਰੀ ਜਾਣਾ, ਅਸੀਂ ਫੈਕਟਰੀ 'ਚ ਲਿਜਾ ਸਕਦੇ ਹਾਂ ਉਹਨਾਂ ਨੂੰ।
ਹੂੰ ਠੀਕ ਹੈ, ਨਵੀਆਂ ਨੇ।
ਮੈਂ ਕਿਹਾ ਫਰੈਸ਼ ਨੇ ਭਾਜੀ, ਇੱਕ ਵਾਰ ਵੀ ਵੇਅਰ ਨਹੀਂ ਕੀਤੀਆਂ, ਇੱਕ ਵਾਰ ਵੀ ਪਾਈਆਂ ਨਹੀਂ ਹੋਈਆਂ, ਕੋਈ ਚੈਲੰਜ ਕਰ ਦੇਵੇ।
ਹਾਂ, ਠੀਕ ਆ।
ਪਰ ਦੱਸ ਦਈਏ ਕਿ ਦੁਨੀਆ ਬਹੁਤ ਠੱਗੀ ਲਾ ਰਹੀ ਆ, ਬਹੁਤ ਲੋਕਾਂ ਨੇ ਚੀਕਾਂ ਮਾਰ-ਮਾਰ ਵੀਡੀਓ ਪਾਈਆਂ ਨੇ, ਪੰਜ ਸੌ 'ਚ ਪੈਂਟ ਸ਼ਰਟ, ਪੰਜ ਸੌ 'ਚ ਪੈਂਟ ਸ਼ਰਟ ਜਰਾਬਾਂ।
ਹਾਂ ਹੂੰ ਹੂੰ
ਭਾਈ ਪੰਜ ਸੌ 'ਚ ਪੈਂਟ ਸ਼ਰਟ ਜਰਾਬਾਂ ਕਿੱਥੋਂ ਆ ਜਾਣਗੀਆਂ?
ਹੂੰ ਨਹੀਂ ਆਉਂਦੀ ਹੈ ਜੀ।
ਅਸੀਂ ਕਹਿੰਦੇ ਆ ਭਾਈ ਬਾਜ਼ਾਰ ਦੇ ਵਿੱਚੋਂ ਪੈਂਟ ਖਰੀਦ ਕੇ ਲਿਆਓ ਜਾਂ ਰੇਟ ਪਤਾ ਕਰ ਲਓ, ਉਦੋਂ ਤੁਹਾਨੂੰ ਤਿੰਨ ਚਾਰ ਸੌ ਰੁਪਏ ਜੀਨ ਸਸਤੀ ਦੇਵਾਂਗੇ।
ਹੂੰ ਹੂੰ
ਹਜ਼ਾਰ ਦੀ ਜੀਨ ਆ ਸਾਡੇ ਕੋਲ, ਛੇ ਸੌ ਦੀ ਲੈ ਜਾਓ। ਪੰਜ ਮੈਂ ਕਿਹਾ ਦੇਤੀ ਭਾਜੀ, ਔਰ ਫਰੈਸ਼ ਆ, ਕੋਈ ਕਹਿ ਦੇਵੇ ਬੋਰੇ ਦਾ ਮਾਲ ਆ ਤਾਂ ਫ੍ਰੀ ਦੇਵਾਂਗੇ।
ਚਾਰ ਸੌ ਰੁਪਏ ਸਸਤੀ ਬਾਜ਼ਾਰ ਨਾਲੋਂ। ਹਾਂ, ਲੈ ਵੀ ਬਾਜ਼ਾਰ ਨਾਲੋਂ ਚਾਰ ਸੌ ਰੁਪਏ ਸਸਤੀ ਜੀਨ।
ਚਾਹੇ ਲੈ ਲਓ ਬੂਟ ਕੱਟ, ਚਾਹੇ ਲੈ ਲਓ ਕਟੀ ਪਟੀ, ਬਲੈਕ ਜੈਡ ਬਲੈਕ ਲੈ ਲਓ, ਹਨਾ, ਸਟ੍ਰੇਟ ਫਿਟ ਲੈ ਲਓ।
ਹਾਂਜੀ ਹਾਂਜੀ ਕੱਟੀ ਫਟੀ, ਹਾਂਜੀ ਹਾਂਜੀ
ਮੈਂ ਕਿਹਾ ਬੂਟ ਕੱਟ ਜਿਹੇ ਜੀ ਭਰਾ ਜੀ ਕਹੋਗੇ ਜੀਨ ਉਹੋ ਜਿਹੀ ਮਿਲੂਗੀ। ਔਰ ਵੱਡੀ ਗੱਲ ਇਹ ਆ, ਸਾਡੇ ਕੋਲ ਪੈਂਟ ਜਿਹੜੀ ਫਾਰਮੂਲਾ ਸਾਢੇ ਤਿੰਨ ਸੌ ਤੋਂ ਸ਼ੁਰੂ ਹੁੰਦੀ ਆ ਫਰੈਸ਼ ਦੇ ਵਿੱਚ।
ਹੂੰ ਹੂੰ
ਫੇਰ ਕਹਿ ਰਿਹਾ ਮੈਂ ਨਵੀਂ, ਪੁਰਾਣੀ ਨਹੀਂ, ਧੋਖਾ ਥੋੜੀ ਕਰਨਾ ਯਾਰ।
ਠੀਕ ਹੈ ਜੀ। ਹੂੰ ਲੈ ਵੀ ਧੋਖੇ ਵਾਲਾ ਕੰਮ ਨਹੀਂ ਹੋਊਗਾ, ਤੁਸੀਂ ਆ ਜਾਓ ਸ਼ਹਿਰ ਮਲੇਰਕੋਟਲਾ ਸੁੱਖੇ ਬਾਈ ਦੇ ਕੋਲੇ, ਸਿਰਫ ਛੇ ਸੌ ਰੁਪਏ ਦੀ ਜੀਨ ਹੈ ਜੀ।
ਬਹੁਤ ਖੇੜੀ ਬ੍ਰਦਰ ਤੇ ਛੇ ਸੌ ਤੋਂ ਵੀ ਘੱਟ ਆ, ਤੁਹਾਨੂੰ ਮੈਂ ਹਾਈਐਸਟ ਰੇਟ ਦੱਸਿਆ ਵੀ ਸਾਡੇ ਕੋਲ ਛੇ ਸੌ ਦੀ ਮਹਿੰਗੀ ਤੋਂ ਮਹਿੰਗੀ ਛੇ ਸੌ ਦੀ ਆ।
ਹਾਂ, ਐਂਡ ਆ ਇਹ ਯਾਨੀ ਕਿ ਬਈ ਆ ਜਾਓ, ਬਾਕੀ ਆ ਕੇ ਪਤਾ ਕਰ ਲਓ ਵੀ ਜੀਨ ਕਿੰਨੇ ਰੁਪਏ ਦੀ ਆ, ਹਰੇਕ ਸਾਈਜ਼ ਮਿਲ ਜੂਗਾ।
ਹਾਂਜੀ,
ਆ ਜਾਓ ਬਾਈ ਕੋਲੇ।
ਹਾਂ, ਧੰਨਵਾਦ ਜੀ।
ਠੀਕ ਹੈ ਸੁੱਖੇ ਬਾਈ, ਧੰਨਵਾਦ ਜੀ।